ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ।
ਸਤਿ ਸ੍ਰੀ ਅਕਾਲ ਜੀ।
ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ।
ਮੇਰੇ ਕੋਲ
ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਕੋਲ ਪਹੁੰਚੇ ਆ।
ਭਾਈ ਤੁਸੀਂ ਛੋਟੀ ਫੜ ਲਿਆ ਕਰ।
ਪੰਜ ਛੇ ਸੱਜਣੋ ਐਨੀਮਲ ਇੱਥੋਂ ਵਿਖਾਉਣ ਲੱਗੇ ਆ। ਵਧੇਰੇ ਜਾਣਕਾਰੀ ਸਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਐਂਡ ਤੱਕ ਫਰਜ਼ ਸਮਝ ਕੇ ਬਣੇ ਰਹੋ। ਬਿਲਕੁਲ ਨਿੱਕੇ ਨਿੱਕੇ ਭਾਅ ਭੱਤੇ, ਜਾਇਜ਼ ਕੀਮਤ ਕਰਾਉਣੇ ਆ। ਬਾਈ ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਮਨ ਆਨੰਦ ਵਧੇ ਜੀ।
ਠੀਕ ਹੈ ਜੀ। ਤੇ ਐਡਰੈਸ ਕਰੀਏ ਨੋਟ ਬਾਈ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਬਾਈ ਜੀ?
9814164924।
ਤੇ ਕਿੰਨੇ ਪਸ਼ੂ ਪਾਉਣੇ ਆ?
ਅੱਜ ਤਿੰਨ ਗਾਵਾਂ ਤੇ ਤਿੰਨ ਮਹੀਆਂ ਜੀ।
6 ਹਨਾ?
ਛੇ, ਹਾਂਜੀ, ਦੋ ਮੱਝਾਂ ਸੂਈਆਂ, ਇੱਕ ਗੱਭਣ।
ਸ਼ੁਰੂਆਤ ਇੱਥੋਂ ਕਰਨੀ ਆ।
ਹਾਂਜੀ, ਇੱਥੋਂ ਝੋਟੀ ਤੋਂ ਪਹਿਲਾਂ।
ਠੀਕ ਹੈ। ਲਓ ਸੱਜਣੋ, ਬਾਈ ਗੁਰਪ੍ਰੀਤ ਸਿੰਘ ਦੇ ਜਿਹੜੇ ਗੱਡੀ ਮੈਨ ਜਿਹਨੂੰ ਕਹਿ ਸਕਦੇ ਆ, ਸਾਰਾ ਮਾਲ ਢੋਂਦੇ ਆ। ਬਾਈ ਰਾਜੂ, ਸਤਿ ਸ਼੍ਰੀ ਅਕਾਲ।
ਡਰਾਈਵਰ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਏ?
ਵਧੀਆ, ਚੜ੍ਹਦੀ ਕਲਾ ਜੀ।
ਨਾਲ ਬਾਈ ਜੱਸ ਵੀ, ਦੋਨੋਂ ਭਰਾ ਬੈਠੇ ਆ ਤੇ ਮਹਾਰਾਜ ਚੜ੍ਹਦੀ ਕਲਾ ਕਰੇ।
ਸਤਿ ਸ੍ਰੀ ਅਕਾਲ ਜੀ ਵੀਰ ਜੀ। ਹਾਂਜੀ,
ਇਹ ਡਰਾਈਵਰ ਮੈਨ ਨੇ ਬਾਈ ਗੋਪੀ ਦੇ।
ਹਾਂਜੀ, ਗੱਡੀ ਜੀ ਆਪਣੀ।
ਤੇ ਆ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਪਹਿਲਾ ਸੂਆ ਹੈ?
ਇਹ ਪਹਿਲਾਂ ਸੂਈ ਆ ਜੀ।
ਪਹਿਲਾਂ ਨਹੀਂ ਸੂਈ ਹਨਾ?
ਹਾਂ, ਚੌਗੀ ਛਿੱਗੀ ਹੈ ਜੀ।
ਕਿੰਨਾ ਕੁ ਦੁੱਧ ਕਿੰਨਾ ਹੋਊ?
ਦੁੱਧ ਇਹ ਸੂਈ ਨੂੰ ਘੱਟੋ ਘੱਟ 18-20 ਦਿਨ ਹੋਏ ਆ।
ਕਿਹੜਾ ਬੱਚਾ ਆ?
ਇਹਦਾ ਆ ਬੱਚਾ ਕਟਾ, ਨਹੀਂ ਨਹੀਂ ਕਟਾ।
ਬੱਚਾ ਕੱਟੀ ਕੱਟਾ ਆ ਗਿਆ ਕਾਲਾ।
ਹਾਂਜੀ ਹਾਂਜੀ ਹਾਂਜੀ।
ਖੁੱਲ ਗਏ ਬਾਈ ਜੀ।
ਚਵਾਈ ਬਿਲਕੁਲ ਪੋਲੀ ਤੇ ਬੱਚਾ ਭਾਵੇਂ ਥੱਲੇ ਲਾ ਗਿਆ, ਮੁੜ ਕੇ ਭਾਵੇਂ ਪਿੱਛੇ ਬੰਨ ਦੋ, ਭਾਵੇਂ ਅੱਗੇ ਬੰਨ ਦੋ, ਨਹੀਂ ਕੋਈ ਚੱਕਰ ਹੈ।
ਅੱਛਾ, ਏਡੀ ਸੀ ਲਿਆ ਹਨਾ।
ਬੜੀ ਠੰਡੀ ਹੈ।
ਉਹਨੂੰ ਤੋੜ ਦੋ ਭਾਵੇਂ ਪਹਿਲਾਂ ਐਨੂੰ ਤੋੜ ਦੋ, ਲੰਮੀ ਕੱਢ ਦੋ ਬਾਹਰ।
ਐਨੂੰ ਤੂੰ
ਲਓ ਜੀ, ਮੂੰਹ ਕੀ ਆ?
ਐ ਦੰਦਾਂ ਦੇ ਛਿੱਗੀ
ਛੇ ਦੰਦ ਹੋ ਗਏ ਹਨਾ।
ਹੀਰਾ ਆ ਕੇ ਕੱਟ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਲਿਓ,
ਪਰ ਥਣ ਕੋਈ ਵਾਧੂ ਘੱਟ ਨਹੀਂ ਲੱਗਾ ਵੀ ਬੜੇ ਲੰਮੇ ਹੋਣ, ਬਿਲਕੁਲ ਚਵਾਈ ਵਾਲਾ ਥਣ ਹੈ।
ਬਿਲਕੁਲ ਸਾਫ਼ ਹਨਾ। ਤੇ ਰੇਟ ਬਾਈ ਜੀ ਇਹਦਾ?
ਰੇਟ ਸੰਧੂ ਸਾਹਿਬ, ਦੁੱਧ ਇਹਦੇ ਥੱਲੇ 10 ਲੀਟਰ ਪੱਕਾ।
ਨੈਟ।
ਹਾਂਜੀ, ਤੇ ਰੇਟ ਆਪਾਂ ਕਰਾਂਗੇ, ਕਈ ਵੀਰ ਫੋਨ ਲਾ ਕੇ ਆਂਦੇ ਆ ਫਿਰ ਵੀ ਦੱਸੋ, ਫਿਰ ਵੀ ਦੱਸੋ।
ਹੂੰ
ਜਿਹਨੇ ਫਿਰ ਵੀ ਫਿਰ ਵੀ ਕਰਨਾ ਨਾ, ਉਹ ਬੇਸ਼ੱਕ ਫੋਨ ਨਾ ਲਾਵੇ।
ਹੂੰ
ਇਹੋ ਜਿਹੀ ਕੱਟੀ ਆਪਦੇ ਇਲਾਕੇ ਤੋਂ ਲੈ ਲੇ ਤੇ ਇਹੋ ਜਿਹੀ ਲੱਭਣੀ ਨਹੀਂ ਜਿਹੜਾ ਅੱਜ ਰੇਟ ਕਰ ਦੇਣਾ।
ਹੂੰ ਜੀ।
ਹਾਂਜੀ, ਆਪਾਂ ਵੀ ਮੰਨ ਲਓ ਕੋਈ ਵੀ ਵਪਾਰੀ ਲਿਆਉਂਦਾ, ਪੈਸੇ ਲਾ ਕੇ ਲਿਆਉਂਦਾ, ਜੇ ਕੋਈ ਘਰ ਵਾਲਾ ਵੀਡੀਓ ਪਾਉਂਦਾ ਨਾ, ਉਹਨੇ ਸਾਂਭੀ ਹੁੰਦੀ ਹੈ।
ਹਾਂ।
ਤੇ ਫਿਰ ਵੀ ਫਿਰ ਵੀ ਨਾ ਪੈਸੇ ਨਹੀਂ ਘਟਣੇ, ਇਹ ਬੜੀ ਆਦਤ ਆ। ਤੇ ਇੱਕ ਸਲਾਹ ਕਰਕੇ ਫੋਨ ਲਾਉਣਾ, ਫਿਰ ਨਹੀਂ ਵੀ ਵੰਡ ਕਰਕੇ ਦੱਸਾਂਗੇ, ਡੰਗਰ ਪੈਸੇ ਨਾ ਮਿਲਣਾ। 10 ਕਿਲੋ ਦੁੱਧ ਜੇ ਸੰਧੂ ਸਾਹਿਬ ਤੇ 90 ਦੀ ਦੇ ਦੀ।
90 ਦੀ ਉਹ ਚੋਂ
ਹਾਂਜੀ, ਤੁਸੀਂ ਦੱਸੋ।
ਨਹੀਂ, ਤੁਹਾਡੀ ਖੁਸ਼ੀ ਹੈ।
ਇੱਕੇ ਵਾਰੀ 10 ਹੀ ਡਾ ਦਈਏ।
80?
80,000 ਦੀ ਦੇ ਦੇਣੀ। ਰੇਟ ਅੱਜ ਜਿਹੜਾ ਕਰ ਦੇਣਾ ਨਾ, ਉਹਦੇ ਨਾਲ ਦਾ ਰੇਟ ਨਾ ਬਚਦਾ, ਬਚਦਾ ਸੰਧੂ।
ਉਹ ਬਚਦਾ ਹੈਗਾ ਕੁਛ ਇੰਨੇ ਚ? ਵੇਖੀਂ ਘਰੇ ਕਲੇ ਨਾ ਕਿਤੇ ਪੈ ਜੇ।
ਮੈਂ ਨਾ 1000 1500 ਬਚ ਜੇ ਬੜਾ, ਇੰਨੇ ਡੰਗਰਾਂ ਨੂੰ 2-2000 15-1500 ਬਚ ਗਿਆ ਤਾਂ ਰਕਮ ਬਣ ਜਾਣੀ।
ਨਹੀਂ, ਜਾਇਜ਼ ਆ ਬਾਈ ਗੋਪੀ, ਬਿਲਕੁਲ। ਗਲਤ ਨਹੀਂ ਕਰਨੀ ਚਾਹੀਦੀ। 10 ਕਿਲੋ ਦੁੱਧ ਆ, ਆਹ ਕੱਟਾ ਹੈ ਹਨਾ, 80,000 ਦੀ ਮਿਲ ਜੂਗੀ।
ਹਾਂਜੀ, ਹਾਂਜੀ।
ਜੇ ਕੋਈ 100-200 ਹੋਰ ਘਰ ਆਇਆਂ ਨੂੰ ਛੋੜ ਕਰ ਦੂ, ਜੇ ਕੋਈ ਜ਼ਿਆਦਾ ਨਾ ਖਪਾਇਓ।
ਹਾਂ, ਜ਼ਿਆਦਾ।
ਹੁਣ ਤੇ ਵੈਸੇ ਵੀ ਬੋਰਡ ਬਾਰਡ ਗੋਪੀ ਨੇ ਲਾਤੇ ਲਿਆ ਕੇ। ਵਾਹ ਵਾਹ।
ਬੋਰਡ ਲਾ।
ਹਾਂ, ਕਿਆ ਬਾਤ ਹੈ। ਆ ਵੀ ਮੈਂਹ ਚੰਗੀ ਆ।
ਹਾਂਜੀ।
ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਸੰਧੂ ਸਾਹਿਬ 9 ਕਿਲੋ ਪੱਕਾ ਆ।
ਅੱਛਾ।
ਤੇ ਇਹਦੇ ਮਗਰ ਕੱਟੀ ਵੇਖੋ ਨੀਲੀ ਦੀ।
ਵਾਹ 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 ਵਾਹ, ਕਿਆ ਬਾਤ ਯਾਰ ਗੋਪੀ।
ਭਾਵੇਂ ਅੱਜ ਹੀ 5-6 ਹਜ਼ਾਰ ਚ ਰਹਿਣ ਦਿਓ ਜੇ।
ਵਾਕਈ ਯਾਰ ਗੋਪੀ।
ਪਿਓਰ ਨੀਲੀ ਦੀ ਜਿਹੜਾ ਹੈਗੀ ਕੱਟੀ, ਕੱਟਾ ਨਹੀਂ, ਪਿਓਰ ਸਾਰੀਆਂ ਨਿਸ਼ਾਨੀਆਂ ਹੈਗੀਆਂ।
ਤੋਹਫਾ ਹੀ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਪਿਓਰ, ਪਿਓਰ।
ਤੇ ਦੁੱਧ 9 ਕਿਲੋ ਤੇ ਚੋਣ ਬਿਲਕੁਲ ਪੋਲੀ।
ਰੂੰ ਵਰਗੀ।
ਰੂੰ ਦੇ ਇੱਕ ਧਾਰ ਦੇਣਾ ਫਰਕ, ਉਹ ਪਤਲੀ ਚਮੜੀ ਦੀ ਮੈਂਹ ਆ। ਹਮੇਸ਼ਾ ਜਿਹੜੀ ਮੈਂਹ ਦੀ ਆ ਸਿੰਗਲ ਹੱਡੀ ਵਾਲੀ ਉੱਚੀ ਆ, ਦੁੱਧ ਵਾਲੀ ਹੁੰਦੀ।
ਹਾਂ। ਆ ਸੱਜਣੋ, ਮੈਂਹ ਵੀ ਚੰਗੀ, ਦੁੱਧ ਹੈਗਾ ਜੀ। ਤੇ ਕੱਟੀ ਵੀ ਮਗਰ ਲਾਹੀ ਦੀ ਆ, ਹਨਾ?
ਬਿਲਕੁਲ ਤਾਜ਼ੀ ਮੈਂਹ।
ਲੈ ਜੀ। ਲਓ ਜੀ।
ਪੂਛ ਵੇਖੋ, ਧੂਣਾ ਖੈਂਦੀ। ਪਹਿਲੇ ਬੋਣੇ ਆਉਂਦੇ ਤੇ ਪੂਛ ਖੈਂਦੀ ਲੈਣੀ ਉੱਚੀ ਨਹੀਂ।
ਤੇ ਰੇਟ?
80 ਦੀ ਦੇ ਦਈਏ ਜੀ।
80 ਦੀ?
ਪਤਾ ਕਿਤੇ ਜਾਣਾ ਨਾ।
ਉਹ 80 ਦੀ?
80 ਦੀ।
ਹੋਰ ਤੂੰ ਕਰ ਦੇਣਾ ਹੈ।
ਇੱਕ ਹੀ ਵਾਰੀ।
ਇੱਕ ਹੀ ਵਾਰੀ।
ਗੁੱਟੀ 10 ਹੀ ਡਾਈਏ।
10 ਹੀ?
10 ਹੀ ਜਾਣ ਦੋ, ਅੱਜ 10 ਦਾ ਹੀ ਡਾਉਣਾ।
70?
70 ਹਜ਼ਾਰ, ਇੱਕ ਹੋਰ ਛੋੜ।
ਉਹ ਰਹਿਣ ਦੇ, ਬਸ ਕਰ ਜਾਣਾ।
ਜਾਣ ਦੀ ਗੱਲ ਕੋਈ ਨਹੀਂ। ਕੱਟੀ ਬੜੀ ਪਰ ਪਿਓਰ।
ਨਫਾ ਲਈਂ, ਘਾਟੇ ਨਾਲ ਨਾ ਕਿਤੇ ਫੜਾਈ ਜਾਈਂ।
ਨਹੀਂ, ਨਹੀਂ, ਆਪਾਂ ਮਾਲ ਲਿਆਉਣਾ ਨਗਦ ਭਾਅ।
ਅੱਛਾ।
ਭਾਵੇਂ ਕੋਈ ਵਪਾਰੀ ਹਾਂਜੀ।
ਦੋ ਘੱਟ 70 ਦੀ ਦੇਵਾਂਗੇ ਆ।
ਅੱਛਾ।
ਜਾਣ ਦੇ, ਦੋ ਘੱਟ 70 ਦੀ।
ਜੱਸਿਆ ਕਹਿਤਾ ਜੀ।
ਆ ਦੋ ਘੱਟ 70 ਦੀ ਆ ਆਖਤਾ ਆਪਾਂ ਤੇ। ਹਾਂ, ਠੀਕ ਆ।
ਜੱਸਿਆ।
ਨਹੀਂ, ਕੋਈ ਗੱਲ ਨਹੀਂ ਵੀਰ, ਜੋ ਆਖਤਾ ਫਿਰ ਕਿਹੜੀ ਗੱਲ ਹੈ ਜੀ।
ਅੱਛਾ।
ਹਾਂ, ਆਖਤੀ ਆਪਾਂ ਗੱਲ ਤੇ।
ਲਓ।
ਹਾਂ, ਠੀਕ ਆ ਜੀ।
ਸੱਜਣੋ, ਬਾਈ ਜੱਸੇ ਨੇ ਵੀ 1000 ਹੋਰ ਡਾਤਾ ਜੇ, ਪਰ ਇੱਕ ਗੱਲ ਜੇ, ਆਹ ਨਗੀਨਾ ਨਹੀਂ ਜੇ ਛੱਡਣ ਵਾਲਾ।
ਨਹੀਂ, ਨਹੀਂ, ਇਹ ਨਹੀਂ ਛੱਡਣਾ। ਹਾਂਜੀ।
ਆਹ ਆਈ ਹੁਣੇ ਅਜੇ ਹਨਾ?
ਹੁਣੇ ਹੀ ਅਜੇ।
ਲਾ ਕੇ ਗੱਭਣ।
10 ਦਿਨ ਲਊਗੀ।
10 ਦਿਨ।
ਮੈਂਹ ਦੁੱਧ 13 ਕਿਲੋ ਦੇ ਦੇ, 12 ਦੇ ਦੇ, 14, 15 ਤਾਂ ਚਲੋ ਇਹਨੇ ਨਹੀਂ ਦੇਣਾ, ਮੈਂਹ ਬੇੜੇ ਜਿੱਡੀ ਵੇਖੋ ਕਿੱਡੀ।
ਠੀਕ ਆ।
ਦੂਜੇ ਸੂਏ ਆ।
ਤੋਰ ਦੇ ਮੇਰਾ ਭਰਾ।
ਥਣ ਦੀ ਭਾਰ ਪਿੱਛੇ ਦੀ ਗਰੰਟੀ।
ਫੁੱਲ ਗਰੰਟੀ।
ਆਪਣੀ, ਹਾਂਜੀ।
ਲਓ ਜੀ ਸੱਜਣੋ। ਮੈਂਹ ਚੰਗੀ, ਦਿਨ 10 ਲੈ ਜੀ ਹਨਾ।
ਬੇਲ ਕਿੱਡੀ ਮੈਂਹ।
ਬਿਲਕੁਲ।
ਮਗਰ ਵੱਟੇ ਵਾਲੀ ਸੰਭੀ ਹੈ।
ਲੈ ਆ ਮੇਰਾ ਭਰਾ।
ਆਖ ਦਿੰਦੇ ਬੁੱਟ ਪੈਸੇ ਮੰਗਦੇ ਸੰਧੂ ਸਾਹਿਬ, ਨਹੀਂ ਲੱਭਦਾ ਡੰਗਰ। ਹੁਣ 10,000 ਰੁਪਈਆ ਤਾਂ ਇਹਨੂੰ ਖਵਾਇਆ ਹੀ ਆ।
ਹਾਂ।
ਅਗਲੇ ਨੇ ਤੇ ਅਗਲੇ ਦਾ ਵੀ ਘਰ ਪੂਰਾ ਹੋਵੇ ਜਿਹਨੇ ਸੰਭਾਲੇ।
ਬਿਲਕੁਲ ਜੀ, ਬਿਲਕੁਲ।
ਤੇ ਮੈਂਹ ਪੂਰੀ ਤੇ ਬੇਲ ਵੇਖੋ ਕਿੱਡੀ ਲੰਮੀ।
ਲੰਬਾਈ 'ਚ ਜ਼ਿਆਦੀ ਆ।
ਲੰਬਾਈ 'ਚ।
ਤੇ ਰੇਟ?
ਸੰਧੂ ਸਾਹਿਬ, ਵਿਕਣ ਨੂੰ ਤਾਂ ਜਿੱਦਣ ਤਿਆਰ ਹੋਵੇ ਉਦੋਂ ਭਾਵੇਂ ਲੱਖ ਦੀ ਵੇਚ ਲਈਏ।
ਹਾਂ।
ਇਹ ਵੀ 90 ਦੀ ਦੇ ਦਈਏ।
ਹੋਰ?
80 ਦੀ ਜਾਣ।
ਤੁਹਾਡੀ ਖੁਸ਼ੀ ਹੈ।
ਮੈਂਹ ਠੰਡੀ ਬਿਲਕੁਲ, ਕੋਈ ਕਾਹਲੀ ਪੈਣ ਵਾਲੀ ਨਹੀਂ।
80 ਚੋਂ ਕਰ ਦਈਏ 2000?
ਨਹੀਂ, ਦੋ ਨਾ ਕਰੋ।
ਹਾਂ।
ਥੋੜਾ ਕਰੋ। ਹਜ਼ਾਰ ਇੱਕ ਛੱਡ ਦਿਓ। ਮੈਂਹ ਵੱਡੀ ਆ।
ਦੋ ਹੀ ਕਰਦੇ, 88 ਦੀ ਕੋਈ ਨਹੀਂ ਹੁੰਦਾ ਨਾ।
ਕਰਦੇ ਯਾਰ, ਕਰਦੇ, ਤੂੰ ਖੁਸ਼ ਚਾਹੀਦਾ, ਕਰਦੇ।
ਚਲੋ, ਠੀਕ ਹੈ।
ਚਲੋ।
ਤੂੰ ਆਪਣੀ
ਹੁਣ ਤੇ ਜੱਸੇ ਨੇ ਵੀ ਹੁੰਗਾਰਾ ਭਰਤਾ ਜੀ।
ਹਾਂਜੀ।
ਨਾ, ਨਾ, ਕੋਈ ਗੱਲ
ਹੁਣ ਤੇ ਇੱਧਰੋਂ ਵੀ ਮੈਂ ਜੱਸੇ ਨੇ ਵੀ ਹੁੰਗਾਰਾ ਭਰਤਾ ਬਾਈ ਜੱਸ ਨੇ।
ਕੁਰਸੀ ਦੇ ਮਗਰ ਭਾਇਆ ਇਸੇ ਕੰਮ ਨੂੰ।
ਹਾਂ, ਹੁੰਗਾਰੇ ਭਰਨ ਨੂੰ।
ਜਿਆਦੇ ਹੁੰਗਾਰੇ ਨਾ ਭਰੇ, ਭਲਾ ਮੇਰੇ ਭਰੇ ਜਾਣ।
ਇਦਾਂ ਹੀ।
ਨਹੀਂ।
ਵੇਖੋ ਗਾਂ।
ਲਓ ਜੀ।
ਡੱਬੀ।
ਇਹ ਗੱਭਣ ਏ?
ਨਹੀਂ, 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 ਇਹ ਮਤਲਬ ਬਿਨਾਂ ਬੱਚੇ।
ਤੋਕੜ।
ਆ ਦੁੱਧ ਇਹਦੇ ਥੱਲੇ 9 ਕਿਲੋ।
ਅੱਛਾ। ਲਓ ਜੀ।
ਇਹ ਵੀ ਹੁਣੇ ਹੀ ਆਈ ਆ, ਘੰਟਾ ਕੁ ਹੋਇਆ ਮੁੜ ਕੇ।
ਅੱਛਾ। ਚੋਣ ਵਾਲੀ ਪੋਲੀ ਜੱਟਾ।
ਬਿਲਕੁਲ। ਤੇ ਚੈੱਕ ਵੀ ਕਰਾਈ ਆ।
ਚੈੱਕ ਵੀ ਕਰਾਤੀ ਆ।
ਚੈੱਕ ਕਰਾਈ ਆ ਤੇ ਗੱਭਣ ਅਜੇ ਨਹੀਂ ਪਤਾ, 15 ਦਿਨਾਂ ਨੂੰ ਡਾਕਟਰਾਂ ਦਾ ਲੱਗੂ।
ਨਾਲ ਲਫਾਫਾ ਵੀ ਬੰਨ੍ਹਤਾ ਜੱਟ ਨੇ।
ਪੂਰੀਆਂ ਨਿਸ਼ਾਨੀਆਂ ਨਾਲ।
ਚੈੱਕ ਕਰਵਾ ਕੇ।
ਹਾਂਜੀ।
ਜਿਹੜਾ ਬਿਲਕੁਲ ਨਾਲ ਬੰਨ੍ਹਤਾ ਹਨਾ।
15 ਦਿਨਾਂ ਨੂੰ ਜੇ ਕਿਸਮਤ ਕਿਸੇ ਦੀ ਹੋਈ ਨਿਕਲ ਆਵੇ, ਸ਼ਾਇਦ ਨਾ ਵੀ ਨਿਕਲੇ, ਫੋਨ ਨਾ ਕੋਈ ਲਾਵੇ। ਕੀ ਪਤਾ ਅਗਲੇ ਦੀ।
ਚਲੋ ਠੀਕ।
ਚੱਲ ਆਇਆ ਕੋਈ ਨਹੀਂ।
ਪਹਾੜੇ ਤੋਂ ਬਗੈਰ ਹੀ ਬਹਿ ਜਾਓ ਥੱਲੇ।
ਅੱਛਾ।
ਡੱਬੀ ਗਾਂ, ਇਹੋ ਜਿਹੀਆਂ ਗਾਵਾਂ ਦਾ ਲੱਭਦੀਆਂ ਨਹੀਂ। ਬੱਚਾ ਉੱਚਾ ਹੀ ਨਾਲ ਹੋਵੇ ਤਾਂ ਵੀ 35 ਦੀ ਵਿਕ ਜਾਣੀ। ਸੱਜਰ 15 ਲੀਟਰ ਵਾਲੀ ਆ। ਅੱਜ 8 ਹੋ ਜੇ, 8.5, 9 ਹੋ ਜੇ।
ਤੇ ਰੇਟ?
ਰੇਟ ਜੀ 26,000 ਦੀ ਦੇ ਦਈਏ।
ਹਾਂ ਨਾ।
ਤੇ ਗੱਭਣ ਨਿਕਲ ਆਈ ਤਾਂ ਅਗਲਾ ਭਾਵੇਂ 35 ਦੀ ਵੇਚ ਦੇ, 15 ਦੀ।
ਸਹੀ ਗੱਲ ਆ। ਚੱਲ ਹਾਂ ਨਾ ਅੱਜ ਦੀ ਦੱਸ ਦਈਏ।
22 ਦੀ ਐਂਡ ਬਸ।
ਓਕੇ।
ਹਾਂਜੀ। ਆਹ ਗਾਂ ਨੇ ਸੂਣਾ ਜੇ, ਕੋਈ ਤੀਜੇ ਲਾ ਲੇ, ਕੋਈ ਦੂਜੇ ਲਾ ਲੇ।
ਠੀਕ ਆ।
ਤੇ ਥਣ ਵੇਖੋ ਹੁਣ ਕਿਹੜਾ ਲੱਗਾ।
ਮੱਝਾਂ ਵਾਲਾ।
ਠੰਡੀ।
ਥਣ ਚੰਗਾ।
ਹਾਂਜੀ।
ਦੁੱਧ ਕਿੰਨਾ?
ਇਹ ਜੀ ਲੈਂਦੀ ਅਜੇ 12 ਦਿਨ ਲੈ ਜੇ, 10 ਲੈ ਜੇ ਇੱਥੇ।
ਗੱਭਣ ਏ।
ਗੱਭਣ।
ਲਿਓ। ਕ੍ਰੋਸ ਅੰਗ ਦੇ ਵਿੱਚ ਆ ਗਈ ਹਨਾ। ਲਓ ਸੱਜਣੋ, ਗੱਭਣ ਵੈੜ ਏ।
ਹਾਂਜੀ।
ਲਾਲ ਤੇ ਵਾਈਟ ਹਨਾ।
ਫੁੱਲ ਵਜਣ ਵਾਲੀ।
ਬਿਲਕੁਲ। ਦਿਨ 10 ਲੈ ਜਾਣੇ ਹਨਾ।
ਦਿਨ 10 ਲੈ ਜਾਊ, ਪਰ 10 ਦਿਨਾਂ ਨੂੰ 50 ਦੀ ਵੇਚ।
ਵਾਕਈ।
ਪਰ ਅੱਜ ਮੁੱਲ ਆਪਾਂ ਉਹ ਕਰ ਦੇਣਾ। ਤੇ ਜਾ ਕੇ 4000 ਖਵਾਊ ਤਿੰਨ ਤੇ।
ਜੈ ਜੀ।
ਦੁੱਧ ਦਾ ਇਹ ਭੰਡਾਰ ਆ। ਥਣ ਵੇਖੋ ਕਿਹੜਾ ਲੱਗਾ।
ਤੇ ਰੇਟ?
ਰੇਟ ਸੰਧੂ ਸਾਹਿਬ ਅੱਜ ਦਾ ਕਰ ਦਈਏ 45।
ਅੱਛਾ।
ਹਾਂਜੀ, ਤੇ ਅੱਗੋਂ ਤੁਸੀਂ ਦੱਸ ਦਿਓ, ਘਟਾ ਲਓ, ਘਟਾਉਣੇ।
ਜੈਸ ਨੋ।
ਪੰਜ ਹੀ ਡਾ ਦਿਓ।
40।
40।
ਚਲੋ ਠੀਕ।
ਦੱਸਿਆ।
ਜੱਸੇ ਨੇ ਵੀ ਕਰਨਾ ਕੁਛ? ਜੱਸੇ ਬਾਈ, ਤੂੰ ਵੀ ਕਰ।
ਹਾਂਜੀ, ਹਜ਼ਾਰ ਹੋਰ ਘਟਾ ਦਈਏ ਵਾ, ਹਜ਼ਾਰ ਹੋਰ ਘਟਾ ਦੀ 40 ਚੋਂ।
40 ਹੈਂ? 39।
39,000 ਦੀ ਦੇ ਦਾਂਗੇ।
ਲਓ ਠੀਕ ਆ, ਚਲੋ ਠੀਕ ਆ ਜੀ।
ਠੀਕ ਹੈ, ਹੁਣ ਆ ਵੀ ਤੋਕੜ ਕੱਪੜੇ ਵੀ ਲਿਆ।
ਹਾਂਜੀ
ਵਾਹ ਵਾਹ, ਯਾਰ ਬਾਈ ਜੱਸ ਨੇ ਛੱਡਤਾ ਸੱਜਣੋ, 39,000 ਦੀ ਮਿਲ ਗਈ। ਇਹ ਅੱਗੇ ਆ ਗਈ ਜਰਸੀ ਕ੍ਰਾਸ, ਇਹ ਤੋਕੜ ਗੱਭਣ।
ਹਾਂਜੀ, ਇਹ 4 ਮਹੀਨੇ ਤੇ 20 ਦਿਨਾਂ ਦੀ ਚੈੱਕ ਪਾਸ ਆ। ਇਹ ਨਾ ਉੱਥੇ ਜਾ ਕੇ ਖਾਲੀ ਨਿਕਲ ਆਊ।
ਹਾਂ, ਜੇ ਸੂਣ ਵਾਲੀ ਤੇ ਸੂਣ ਵਾਲੀ ਨਿਕਲੂਗੀ।
ਹਾਂਜੀ, ਸੂਣ ਵਾਲੀ ਤੇ ਸੂਣ ਵਾਲੀ, ਉਹ ਕੰਮ ਨਹੀਂ।
4 ਮਹੀਨੇ
20 ਦਿਨਾਂ ਦੀ ਗੱਭਣ।
ਸਾਢੇ ਚੌਂ ਮਹੀਨਿਆਂ ਦੇ ਲਾਗੇ ਬੰਨੇ ਹੋ ਗਈ।
ਹਾਂਜੀ ਹਾਂਜੀ ਹਾਂਜੀ, ਸਾਢੇ ਚਾਰ।
ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਸੰਧੂ ਸਾਹਿਬ 7 ਸੀ, ਹੁਣ 6 ਆ।
6 ਕਿਲੋ।
ਹਾਂਜੀ ਹਾਂਜੀ, ਚੈੱਕ ਚੁੱਕ ਕਰਾਈ ਵਾਲੇ ਥਣ ਥੋੜੇ ਜਿਹਾ ਨਾ ਫਿਰ ਗਰਮੀ ਗੁਰਮੀ ਇਹਦੇ ਥੋੜਾ ਘੱਟ ਪਾਉ।
ਘਟਾਇਆ ਵੰਡ।
ਇਹ ਹੈਗੀ ਆ ਵੀ ਭਾਵੇਂ ਹੁਣੇ ਚੋਲੋ।
ਸੀ ਲਿਆ।
ਹਾਂਜੀ ਹਾਂਜੀ ਹਾਂਜੀ,
ਤੇ ਰੇਟ?
ਰੇਟ ਸੰਧੂ ਸਾਹਿਬ ਦਾ ਇਹਦਾ ਵੀ 40 ਕਰ ਲਈਏ,
ਅੱਛਾ, ਹਾਂ ਨਾ
30 ਦੀ ਦੇ ਦੀ,
30 ਦੀ। ਤੇ ਕਰਨਾ ਕੁਛ?
ਚਾਰ ਹੀ ਡਾ ਦੋ, ਵੇਖੀ ਜਾਓ, ਕੋਈ ਨਹੀਂ।
26।
ਨੰਬਰ ਜੁੜੇ 26 ਦੀ। ਇਹ ਨਾ ਕੋਈ ਆਖੇ 20 ਲੈ ਲਾ, 24 ਲੈ ਲਾ, 25 ਲੈ ਲਾ। ਹਾਂਜੀ, ਜੋ ਕਹਿਤਾ ਸੋ ਕਹਿਤਾ, ਫਿਰ ਨੁਕਸ ਕੋਈ ਨਾ ਨਿਕਲੂ ਇਹਦੇ ਵਿੱਚ।
ਜੋ ਕਹਿਦਾ ਫਿਕਸ। ਲਓ ਸੱਜਣੋ, ਫਿਕਸ ਡੰਗਰ ਆ, ਰੇਟ ਫਿਕਸ ਆ, ਤੇ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।